ਗੁਰੂ ਅਮਰਦਾਸ ਸ ਮਹਾਰਾਜ ਜੀ ਨੂੰ ਇੱਕ ਪੰਡਤ ਨੇ ਜਦੋਂ ਗੁਰੂ ਨਹੀਂ ਸੀ ਬਣੇ ਤੇ ਮਹਾਰਾਜ ਦੇ ਚਰਨ ਵੇਖ ਕੇ ਨਾ ਉਹਦੇ ਕੋਲ ਵੀ ਵਿਦਿਆ ਗਿਆਨ ਸੀ ਜਦੋਂ ਮਹਾਰਾਜ 20 ਸਾਲ ਲਗਾਤਾਰ ਆਪਣੇ ਪਿਤਾ ਦੇ ਥਾਂ ਤੇ ਰੀਤ ਨਿਭਾਉਂਦੇ ਰਹੇ ਕੁੰਭ ਦੇ ਮੇਲੇ ਤੇ ਜਾਣਾ ਹਰਦੁਆਰ ਜਾਣਾ ਇਲਾਹਾਬਾਦ ਤਰਵੈਣੀ ਸੰਗਮ ਸਾਧੂਆਂ ਦੀ ਸੇਵਾ ਕਰਨੀ ਤਾਂ 20 ਸਾਲ ਗੁਰੂ ਅਮਰਦਾਸ ਮਹਾਰਾਜ ਜਾਂਦੇ ਰਹੇ ਇਨਾਂ ਸਾਲਾਂ ਦੇ ਦੌਰਾਨ ਇੱਕ ਪੰਡਤ ਨਾਲ ਇਹਨਾਂ ਦਾ ਪਿਆਰ ਪੈ ਗਿਆ ਉਹਦੇ ਘਰ ਹੀ ਰਹਿਣਾ ਦੁਰਗੋ ਪੰਡਤ ਉਹਦਾ ਨਾਮ ਹੈ ਦੁਰਗਾਧਾਸ ਇੱਕ ਦਿਨ ਮਹਾਰਾਜ ਉਹਨਾਂ ਦੇ ਘਰ ਆਰਾਮ ਕਰ ਰਹੇ ਸਨ ਤੇ ਪੰਡਤ ਬੜੀ ਗੌਰ ਨਾਲ ਮਹਾਰਾਜ ਦੇ ਪੈਰ ਵੱਲ ਵੇਖਣ ਲੱਗਾ ਤਾਂ ਸਤਿਗੁਰੂ ਜੀ ਦੇ ਜਦੋਂ ਸੱਜੇ ਪੈਰ ਵਿੱਚ ਗੌਰ ਨਾਲ ਵੇਖਿਆ ਤਾਂ ਇਹਨੂੰ ਇਹਨਾਂ ਕੋ ਗਿਆਨ ਸੋਝੀ ਸਮਝਾਈ ਇਹਨੇ ਜਾ ਕੇ ਪੈਰ ਪਕੜ ਲਿਆ ਮਹਾਰਾਜ ਉੱਠ ਕੇ ਬਹਿ ਗਏ ਕਹਿਣਗੇ ਪੰਡਤ ਜੀ ਤੁਸੀਂ ਉਮਰ ਵਿੱਚ ਵੀ ਵੱਡੇ ਹੋ ਨਾਲੇ ਮੇਰੀ ਸੇਵਾ ਕਰਦੇ ਹੋ ਆਪਣੇ ਘਰ ਰੱਖਦੇ ਹੋ ਮੇਰੇ ਪੈਰਾਂ ਨੂੰ ਹੱਥ ਕਿਉਂ ਲਾਇਆ ਤਉ ਪੰਡਤ ਦੁਰਗਾ ਦਾਸ ਕਹਿੰਦਾ ਬਾਬਾ ਅਮਰਦਾਸ ਤੇਰੇ ਪੈਰਾਂ ਵਿੱਚ ਮੈਨੂੰ ਕੋਈ ਪਦਮ ਦਿਸਿਆ ਮੇਰੀ ਵਿਦਿਆ ਕਹਿੰਦੀ ਹੈ ਤੂੰ ਦੁਨੀਆ ਦਾ ਬਹੁਤ ਵੱਡਾ ਪੁਰਖ ਹੈ ਤੇ ਬਾਬਾ ਅਮਰਦਾਸ ਹੱਸ ਕੇ ਕਹਿੰਦੇ ਨੇ ਮਾੜਾ ਮੋਟਾ ਦੁਕਾਨ ਦਾ ਕੰਮ ਹੈ ਉਹ ਵੀ ਹੁਣ ਬੱਚੇ ਕਰਦੇ ਨੇ ਮੈਂ ਕਹਦਾ ਵੱਡਾ ਪੁਰਖ ਹੈ ਤਉ ਪੰਡਤ ਦੁਰਗਾ ਦਾਸ ਨੇ ਕਿਹਾ ਮੈਨੂੰ ਨਹੀਂ ਸਮਝ ਆ ਰਹੀ ਪਰ ਇੱਕ ਗੱਲ ਸੱਚ ਹੈ تیرੇ ਪੈਰਾਂ ਦਾ ਪਦਮ ਬਾਬਾ ਅਮਰਦਾਸ ਮੈਨੂੰ ਗਿਆਨ ਦੱਸਦਾ ਹੈ ਤੂੰ ਦੁਨੀਆ ਦਾ ਬਹੁਤ ਵੱਡਾ ਪੁਰਖ ਹੈ ਜਾਂ ਤੇ ਇਸ ਧਰਤੀ ਤੇ ਤੈਨੂੰ ਲੋਕ ਅਵਤਾਰੀ ਪੁਰਸ਼ ਕਰਕੇ ਮੱਥਾ ਟੇਕਣਗੇ ਜਾਂ ਤੂੰ ਬਾਦਸ਼ਾਹ ਬਣੇਗਾ ਕਿਸੇ ਰਿਆਸਤ ਦਾ ਤੈਨੂੰ ਰਾਜ ਮਿਲਣਾ ਬਹੁਤ ਦੁਨੀਆ ਤੇਰੇ ਅੱਗੇ ਝੁਕਣੀ ਹੈ ਤਾਂ ਬਾਬੇ ਅਮਰਦਾਸ ਨੇ ਕਿਹਾ ਪੰਡਤ ਜੀ ਆ ਚਿੱਟਾ ਦਾੜਾ ਵੇਖਦੇ ਹੋ 60 ਸਾਲ ਦੀ ਉਮਰ ਹੋ ਗਈ ਹੁਣ ਮੈਂ ਕਦੋਂ ਬਾਦਸ਼ਾਹ ਬਣਨਾ ਕਦੋਂ ਮੇਰੇ ਅੱਗੇ ਲੋਕ ਚੱਕਣਗੇ ਕਿਉਂ ਮਜ਼ਾਕ ਕਰਦੇ ਹੋ ਪੰਡਿਤ ਦੁਰਗਾਧਾਸ ਨੇ ਅੱਖਾਂ ਭਰ ਕੇ ਕਿਹਾ ਨਹੀਂ ਬਾਬਾ ਅਮਰਦਾਸ ਇਹ ਤੇ ਨਹੀਂ ਮੈਨੂੰ ਪਤਾ ਕਿ ਕਦੋਂ ਤੇ ਕੀ ਹੋਣਾ ਪਰ ਮੈਨੂੰ ਜੋ ਦਿਸਿਆ ਮੈਂ ਕਹਿ ਦਿੱਤਾ ਖੈਰ ਉਹ ਕਹਾਣੀ ਫਿਰ ਬਰਤ ਗਈ ਉਸੇ ਸਾਲ ਵਾਪਸ ਆਏ ਰਸਤੇ ਵਿੱਚ ਇੱਕ ਸਾਧੂ ਮਿਲਿਆ ਉਹਨੇ ਪੁੱਛ ਲਿਆ ਗੁਰੂ ਵੀ ਧਾਰਨ ਕੀਤਾ ਤਵਾ ਬਾਬੇ ਅਮਰਦਾਸ ਜੀ ਨੇ ਕਿਹਾ ਨਹੀਂ ਗੁਰੂ ਤੇ ਨਹੀਂ ਅਜੇ ਧਾਰਨ ਕੀਤਾ ਗੁਰੂ ਜ਼ਰੂਰੀ ਹੁੰਦਾ ਤਾਂ ਉਸ ਸਾਧੂ ਨੇ ਜਿਹੜਾ ਪਾਣੀ ਦਾ ਗਲਾਸ ਭੋਜਨ ਦੀ ਥਾਲੀ ਲਈ ਸੀ ਛੱਡ ਦਿੱਤੀ ਕਹਿਣ ਲੱਗੇ ਤੇਰੇ ਹੱਥੋਂ ਭੋਜਨ ਲੈ ਕੇ ਨਗਰੇ ਦੇ ਹੱਥੋਂ ਮੇਰਾ ਜਪ ਤਾਂ ਭੰਗ ਹੋ ਗਿਆ ਬਾਬਾ ਅਮਰਦਾਸ ਓਏ 60 ਸਾਲ ਦੀ ਉਮਰ ਹੋ ਗਏ ਗੁਰੂ ਨਹੀਂ ਬਣਾਇਆ ਜੇ 60 ਸਾਲ ਤੋਂ ਉਮਰ ਟੱਪ ਗਈ ਨਗਰਾ ਘੁੰਮਦਾ ਉਸ ਸਾਧੂ ਦਾ ਕਿਆ ਬੋਲ ਮਨ ਨੂੰ ਚੋਟ ਲੱਗੀ ਘਰ ਜਾ ਕੇ ਸੋਚਦੇ ਰਹੇ ਨੀਂਦ ਨਾ ਆਈ ਗੁਰੂ ਕਿੱਥੋਂ ਲੱਭਾਂ ਬੁੱਢਾ ਹੋ ਗਿਆ ਹੁਣ ਗੁਰੂ ਕਿਹੜਾ ਮਿਲੇਗਾ ਤਾਂ ਰਾਤ ਸਾਰੀ ਇਸ ਤਰ੍ਹਾਂ ਸੋਚਦੇ ਆ ਲੰਘ ਗਈ ਨੀਂਦ ਨਾ ਪਈ ਸਿਰ ਭਾਰਾ ਸੀ ਉੱਠੇ ਘਰੋਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਹਰ ਨਿਕਲ ਗਏ ਚਲੋ ਬਾਹਰ ਖੇਤਾਂ ਵੱਲ ਕੋ ਮਾ ਮਾ ਥੋੜਾ ਮਨ ਹੁਦਰ ਪਵੇ ਤਾਂ ਚਿੰਤਾ ਵਿੱਚ ਡੁੱਬੇ ਜਦੋਂ ਘਰ ਤੋਂ ਨਿਕਲੇ ਆਪਣੇ ਭਰਾ ਦੇ ਘਰ ਦੇ ਲਾਗੇੋਂ ਲੰਘੇ ਕੰਨਾਂ ਵਿੱਚ ਆਵਾਜ਼ ਪਈ ਉੱਥੇ ਕਦਮ ਰੁੱਕ ਗਏ ਐਨੀ ਮਿੱਠੀ ਆਵਾਜ਼ ਐਨੇ ਪਿਆਰ ਨਾਲ ਕੋਈ ਪੜ ਰਿਹਾ ਤੇ ਬੜੀ ਮਿੱਠੀ ਆਵਾਜ਼ ਉਹ ਕੰਨਾਂ ਵਿੱਚ ਪੈ ਰਹੀ ਸੀ ਕਿ ਭਇਆ ਮਨੂਰ ਕੰਚਨ ਫਿਰ ਹੋਵੇ ਜੇ ਗੁਰ ਮਿਲੇ ਤਨੇਹਾ ਇਕ ਨਾਮ ਅੰਮ੍ਰਿਤ ਉਹ ਦੇਵੈ ਤੋ ਨਾਨਕ ਤ੍ਰਿਸ਼ਟ ਸਦੇਹਾ ਭੈ ਅਮਨੂਰ ਕੰਚਨ ਫਿਰ ਹੋਵੈ ਤਾਂ ਸੁਖੇ ਸੁਖੇ ਜੇ ਅਰਥ ਸਮਝ ਆਏ ਜਿਹੜਾ ਲੋਹਾ ਮਨੂਰ ਹੋ ਜਾਏ ਕੁਆੜ ਹੋ ਜਾਏ ਬਕਾਰ ਲੋਕ ਸੁੱਟ ਦੇਣ ਜੇ ਕਿਤੇ ਉਹ ਲੋਹਾ ਪਰਸਨਲ ਜੁੜ ਜਾਏ ਉਹ ਲੋਹਾ ਸੋਨਾ ਹੋ ਜਾਂਦਾ ਹੈ ਅੰਦਰੋਂ ਮਨ ਨੇ ਕਿਹਾ ਅਮਰਦਾਸ ਬੁੱਢਾ ਤੇ ਹੋ ਗਿਆ ਹੁਣ ਕਾਦਾ ਕੰਮ ਐ ਤੇਰਾ ਪਰ ਜੇ ਕਿਤੇ ਗੁਰੂ ਮਿਲ ਜਾਏ ਤਾਂ ਮਨੂਰ ਲੋਹਾ ਵੀ ਜੇ 파ਰਸਨਲ ਅਸ਼ੋਕ ਕੇ ਸੋਨਾ ਹੋ ਸਕਦਾ ਤੇਰੇ ਵੀ ਭਾਗ ਬਦਲ ਸਕਦੇ ਨੇ ਉਹ ਆਵਾਜ਼ ਬੰਦ ਹੋ ਗਈ ਤੇ ਮਨ ਬੜਾ ਤੜਫਿਆ ਦਰਵਾਜ਼ਾ ਖੜਕਾਇਆ ਆਪਣੇ ਭਰਾ ਦੇ ਕਰਦਾ ਤਾਂ ਭਰਾ ਦੀ ਨੋ ਨੇ ਦਰਵਾਜ਼ਾ ਖੋਲ੍ਹਿਆ ਪੈਰੀਂ ਹੱਥ ਲਾਇਆ ਪਿਤਾ ਜੀ ਐਨੇ ਸਵਕਤੇ ਕਹਿਣ ਕਿ ਬੇਟਾ ਇਹ ਤੂੰ ਗਾ ਰਹੀ ਸੀ ਸ਼ਬਦ ਹੁਣ ਕੇ ਹਾਂ ਪਿਤਾ ਜੀ ਦੁੱਧ ਰੜਕਦਿਆਂ ਮੈਂ ਹੀ ਘਾਰੇ ਸੀ ਬਾਣੀ ਤੇ ਪੁੱਛਿਆ ਕਿਸ ਦੀ ਹੈ ਕਹਿੰ ਲੱਗੇ ਗੁਰੂ ਨਾਨਕ ਦੇ ਮਹਾਰਾਜ ਤੇ ਕਿਹਾ ਮੈਂ ਉਹਨਾਂ ਕੋਲ ਜਾਣਾ ਮੈਨੂੰ ਦਰਸ਼ਨ ਕਰਾਓ ਕਿੱਥੇ ਰਹਿੰਦੇ ਨੇ ਉਹ ਬੀਬੀ ਨੇ ਗੱਲ ਕਹੀ ਪਿਤਾ ਜੀ ਹੁਣ ਤੇ ਗੁਰੂ ਨਾਨਕ ਸਾਹਿਬ ਸੱਚਖੰਡ ਭਿਆਨਾਂ ਕਰ ਗਏ ਉਹਨਾਂ ਦੀ ਜਗ੍ਹਾ ਤੇ ਖਡੂਰ ਸਾਹਿਬ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਰਹਿੰਦੇ ਨੇ ਤਾਂ ਚਲੇਗਾ ਫਿਰ ਮਨਮਾਰਕ ਉੱਥੇ ਸੇਵਾ ਕੀਤੀ ਔਰ ਜਾਣ ਦੀ ਇੱਕ ਜੁਗਤ ਵੇਖਿਓ ਜਿੱਦਣ ਗਏ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਲੇਨ ਵਿੱਚ ਲੱਗ ਕੇ ਦਰਸ਼ਨ ਕਰਨ ਤਾਂ ਗੁਰੂ ਅੰਗਦ ਦੇ ਮਹਾਰਾਜ ਨੇ ਤਖਤ ਤੋਂ ਬੈਠਿਆਂ ਵੇਖ ਲਿਆ ਸਾਡਾ ਕੁੜਮ ਆਇਆ ਹੈ ਕੁੜਮ ਲੱਗਦੇ ਨੇ ਤਾਂ ਮਹਾਰਾਜ ਨੇ ਮੱਥਾ ਟੇਕਣ ਵਾਲਿਆ ਨੂੰ ਰੋਕ ਦਿੱਤਾ ਆਪ ਤਖਤ ਤੋਂ ਉੱਠੇ ਉਤਰ ਕੇ ਪਿਆਰ ਨਾਲ ਅੱਗੇ ਗਏ ਹੱਥ ਜੋੜ ਕੇ ਕਿਹਾ ਜੀ ਤੁਸੀਂ ਕਤਾਰ ਵਿੱਚ ਕਿਉਂ ਖਲੋਤਿਓ ਇੱਧਰ ਆਓ ਤੁਸੀਂ ਦੇ ਰਿਸ਼ਤੇਦਾਰ ਹੋ ਸਾਡੇ ਤੁਸੀਂ ਤੇ ਕੁੜਮ ਹੋ ਇਹ ਤੇ ਸੰਗਤ ਵਾਲੇ ਪਿਆਰ ਵਾਲੇ ਸਿੱਖ ਕਤਾਰ ਵਿੱਚ ਨੇ ਕੁੜਮ ਇਸ ਤਰ੍ਹਾਂ ਨਹੀਂ ਆਉਂਦੇ ਕਤਾਰਾਂ ਵਿੱਚ ਕੁੜਮ ਨੂੰ ਸਿੱਧਾ ਆ ਕੇ ਮਿਲਣਾ ਚਾਹੀਦਾ ਹੈ ਰਿਸ਼ਤੇਦਾਰ ਹੋ ਇਹ ਤੇ ਅਸੀਂ ਸਿੱਖਾਂ ਵਾਸਤੇ ਗੁਰੂ ਆ ਤੇ ਬਾਬੇ ਉਮਰਦਾਸ ਦਾ ਮਨ ਕਿੰਨਾ ਜਾਗ ਗਿਆ ਹੋਵੇਗਾ ਉਹਨੇ ਹੱਥ ਜੋੜ ਕੇ ਕਿਹਾ ਪਾਤਸ਼ਾ ਜਿੱਦਣ ਮੈਂ ਕੁੜਮ ਬਣ ਕੇ ਆਇਆ ਸੀ ਉਦਣ ਮੈਂ ਮਿਲਣੀ ਵੀ ਕੀਤੀ ਤੁਹਾਡੇ ਨਾਲ ਆਪਣੇ ਭਤੀਜੇ ਨੂੰ ਵਿਆਹ ਕੇ ਲੈ ਕੇ ਗਏ ਮਹਾਰਾਜ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ ਅੱਜ ਮੈਂ ਸੇਵਕ ਬਣ ਕੇ ਆਇਆ ਮੈਨੂੰ ਲਾਈਨ ਵਿੱਚ ਹੀ ਖੜਾ ਰਹਿਣ ਦਿਓ ਕਤਾਰ ਵਿੱਚ ਹੀ ਖੜੇ ਰਹਿਣ ਦਿਓ ਅੱਜ ਮੈਂ ਸੇਵਕ ਬਣ ਕੇ ਆਇਆ ਤਾਂ ਗੁਰੂ ਅੰਗਦ ਦੇ ਮਹਾਰਾਜ ਸਿੰਘਾਸਣ ਤੇ ਬਹਿ ਗਏ ਸੇਵਕ ਬਣ ਕੇ ਮੱਥਾ ਟੇਕਿਆ ਐਸਾ ਮੱਥਾ ਟੇਕਿਆ 12 ਸਾਲਾਂ ਬਾਅਦ ਉਹ ਹੀ ਉਹ ਬਾਬਾ ਅਮਰਦਾਸ ਗੁਰੂ ਨਾਨਕ ਸਾਹਿਬ ਦੇ ਤਖਤ ਸਿੰਘਾਸਣ ਦੇ ਮਾਲਕ ਹੋ ਗਏ ਦੁਨੀਆ ਫਿਰ ਕਹਿਣ ਲੱਗ ਪਈ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ ਪਟ ਸਾਹਿਬ ਮੰਨਣ ਨੇ ਕਿਹਾ ਏ ਗੁਰੂ ਅਮਰਦਾਸ ਮਹਾਰਾਜ ਜਿਹਦੇ ਉੱਤੇ ਤੁਸੀਂ ਨਦਰ ਕਰਦੇ ਹੋ ਉਹਦੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ ਏ ਗੁਰੂ ਅਮਰਦਾਸ ਮਹਾਰਾਜ ਜੇ ਸਤਗੁਰ ਸੋ ਪਰਸੰਨ ਨੈਣ ਕੇ ਤਿਮਰ ਮਿਟੈ ਖਿਨ ਜੇ ਸਤਗੁਰ ਸੋ ਪਰਸੰਨ ਹਿਰਦੈ ਹਰ ਨਾਮ ਦਿਨੋ ਦਿਨ ਜੇ ਸਤਗੁਰ ਸੋ ਪਰਸੰਨ ਜੀ ਕੀ ਤਪਦ ਮਟਾਵੈ ਗੁਰੂ ਅਮਰਦਾਸ ਮਹਾਰਾਜ ਜਿੱਤੇ ਤੁਸੀਂ ਪਰਸੰਨ ਹੋ ਜਾਓ ਉਹਦੀ ਤਪਸ਼ ਮਿਟ ਜਾਂਦੀ ਹੈ ਗੁਰੂ ਅਮਰਦਾਸ ਮਹਾਰਾਜ ਨੂੰ ਫਿਰ 12 ਬਖਸ਼ਿਸ਼ਾਂ ਹੋਈਆਂ ਗੁਰੂ ਅਮਰਦਾਸ ਤੁਸੀਂ ਨਿਮਾਨਿਆਂ ਦੇ ਮਾਨ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਨੇ ਗੱਤਿਆਂ ਦੀ ਗਤ ਨੇ ਪੱਤਿਆਂ ਦੀ ਪਤ ਗੁਰੂ ਅਮਰਦਾਸ ਨੇ ਥਾਵਿਆਂ ਦੇ ਥਾਂ ਗੁਰੂ ਅਮਰਦਾਸ ਨੇ ਆਸਰਿਆਂ ਦੇ ਆਸਰੇ ਗੁਰੂ ਅਮਰਦਾਸ ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਫਿਰ ਤਖਤ ਸਿੰਘਾਸਣ ਦੇ ਮਾਲਕ ਬਣੇ ਉਹ ਜਿਹੜਾ ਪੰਡਤ ਸੀ ਨਾ ਦੁਰਗਾ ਦਾਸ ਉਹਨੂੰ ਪਤਾ ਲੱਗ ਗਿਆ ਪਰ ਹੁਣ ਉਹ ਬੁੱਢਾ ਹੋ ਚੁੱਕਾ ਸੀ ਕਿਉਂਕਿ ਘਟਨਾ ਕੱਢੀ ਨੂੰ 12-13 ਸਾਲ ਗੁਜ਼ਰ ਗਏ ਉਹ ਹੋਰ ਬਜ਼ੁਰਗ ਹੋ ਗਿਆ ਤਾਂ ਉਸ ਪੰਡਤ ਨੇ ਕਿਹਾ ਮੈਂ ਤੈ ਨਹੀਂ ਆ ਸਕਦਾ ਗੁਰੂ ਅਮਰਦਾਸ ਤੁਹਾਡੇ ਦਰਸ਼ਨਾਂ ਨੂੰ ਤੁਸੀਂ ਹੀ ਮੈਨੂੰ ਮੁਕਤੀ ਦੇਣ ਲਈ ਇੱਥੇ ਆਓ ਫਿਰ ਮਹਾਰਾਜ ਉਹਦੀ ਅਰਦਾਸ ਬੇਨਤੀ ਸੁਣ ਕੇ ਨਾ ਅੰਦਰ ਦੇ ਤਾਂ ਮਹਾਰਾਜ ਇਲਾਹਾਬਾਦ ਤਰਵੈਣੀ ਸੰਗਮ ਗਏ ਉਸ ਯਾਤਰਾ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚਾਹੁੰਦਾ ਜਦੋਂ ਮਹਾਰਾਜ ਉੱਥੇ ਪਹੁੰਚ ਗਏ ਉਸੇ ਪੰਡਤ ਦੇ ਘਰ ਗਏ ਫਿਰ ਨਾਲ ਅਨੇਕ ਪ੍ਰਕਾਰ ਸਿੱਖ ਨੇ ਜਾ ਕੇ ਦਰਵਾਜ਼ਾ ਖੜਕਾਇਆ ਆਵਾਜ਼ ਦਿੱਤੀ ਦੁਰਗਾਦਾਸ ਜੀ ਤਾਂ ਆਵਾਜ਼ ਸੁਣ ਕੇ ਪੰਡਤ ਬੁੱਝ ਗਿਆ ਗੁਰੂ ਅਮਰਦਾਸ ਆ ਗਿਆ ਜਰਨੀ ਹੱਥ ਲਾਇਆ ਮਹਾਰਾਜ ਨੇ ਕਿਹਾ ਨਹੀਂ ਮੱਥਾ ਨਾ ਟੇਕੋ ਜਲ ਪਾਣੀ ਦੀ ਸੇਵਾ ਕੀਤੀ ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦੱਸੋ ਕੀ ਚਾਹੀਦਾ ਪੰਡਤ ਦੁਰਗਾਦਾਸ ਕਹਿੰਦਾ ਜੀ ਮੈਂ ਮਨ 'ਚ ਧਾਰਿਆ ਸੀ ਜੇ ਤੇ ਗੁਰੂ ਅਮਰਦਾਸ ਬਣ ਗਏ ਕੋਈ ਬਾਦਸ਼ਾਹ ਦੁਨੀਆ ਦੇ ਫਿਰ ਤੇ ਮੈਂ ਮੰਗਾਗਾ ਮੇਰੀ ਗਰੀਬੀ ਮਿਟਾ ਦਿਓ ਮੈਨੂੰ ਥੋੜੇ ਬਹੁਤੇ ਪੈਸੇ ਦੇ ਦਿਓ ਬੁੱਢਾ ਬੰਦਾ ਬੁਢੇਪਾ ਚੰਗਾ ਲੰਘ ਜਾਏਗਾ ساری ਉਮਰ ਗਰੀਬੀ ਵਿੱਚ ਲੰਘ ਗਈ ਜੇ ਤੁਸੀਂ ਬਾਦਸ਼ਾਹ ਬਣ ਜਾਂਦੇ ਤਾਂ ਮੈਂ ਧਾਰਿਆ ਸੀ ਜ਼ਮੀਨ ਮੰਗਣੀ ਆਂ ਪੈਸਾ ਮੰਗਾਂਗਾ ਇੰਨੇ ਸਾਲ ਸਾਡੇ ਘਰ ਰਹਿੰਦੇ ਰਹੇ ਉਹ ਸਾਡਾ ਪਿਆਰ ਹੈ ਤੁਹਾਡੇ ਨਾਲ ਤਾਂ ਮਹਾਰਾਜ ਨੇ ਕਿਹਾ ਹੋਰ ਕਹਿੰਦੇ ਜੀ ਦੂਜਾ ਮੈਂ ਧਾਰਿਆ ਸੀ ਜੇ ਤੁਸੀਂ ਬਣੇ ਕੋਈ ਅਵਤਾਰੀ ਪੁਰਸ਼ ਫਿਰ ਮੈਂ ਤੁਹਾਡੇ ਕੋਲੋਂ ਮੁਕਤੀ ਮੰਗਣੀ ਬਾ ਜਨਮ ਮਰਨ ਤੋਂ ਮੁਕਤ ਕਰ ਦਿਓ ਦੁਨੀਆ ਦਾ ਰਾਜਾ ਤਾਂ ਮੁਕਤੀ ਨਹੀਂ ਦੇ ਸਕਦਾ ਉਹ ਤੇ ਪਦਾਰਥ ਦੇ ਸਕਦਾ ਮਹਾਰਾਜ ਤੁਹਾਡੇ ਕੋਲੋਂ ਫਿਰ ਮੁਕਤੀ ਮੰਗਣੀ ਸੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਮੰਗੋ ਕੀ ਚਾਹੀਦਾ ਜੋ ਚਾਹੀਦਾ ਮੰਗ ਲਓ ਤਾਂ ਪੰਡਤ ਦੁਰਗਾ ਦਾਸ ਕਹਿੰਦਾ ਸੱਚੇ ਬਾਦਸ਼ਾਹ ਜੇ ਮੈਂ ਮੰਗੇ ਹੁਣ ਪੈਸੇ ਮੈਨੂੰ ਪਤਾ ਹੈ ਗੁਰੂ ਦੇ ਚਰਨਾਂ ਵਿੱਚੋਂ ਸਭ ਕੁਝ ਮਿਲਦਾ ਹੈ ਤੁਸੀਂ